ਕੰਨੜਾ ਮਹੱਲਾ ਚੌਥਾ ਮਨ ਹਰ ਰੰਗ ਰਾਤਾ ਗਾਵੇ ਗੋ ਪੈ ਪੈ ਤਰਾਸ ਭਈ ਹੈ ਨਿਰਮਲ ਗੁਰਮਤਿ ਲਾਗ ਲਗਾਵੇ ਗੋ ਰਹਾਉ ਹਰ ਰੰਗ ਰਾਤਾ ਸਦ ਬੈ ਰਾਗੀ ਹਰ ਨਿਕਟ ਤਿਨਾ ਘਰ ਆਵੇ ਗੋ ਤਿਨ ਕੀ ਪੰਖ ਮਿਲੈ ਤਾਂ ਜੀਵਾ ਕਰ ਕਿਰਪਾ ਆਪ ਦਿਵਾਵੇ ਗੋ ਦੁਬਦਾ ਲੋਭ ਲੱਗੇ ਹੈ ਪ੍ਰਾਣੀ ਮਨ ਪੂਰੇ ਰੰਗ ਨਾ ਆਵੇ ਗੋ ਫਿਰ ਉਲਟਿਓ ਜਨਮ ਹੋਐ ਗੁਰਬਚਨੀ ਗੁਰਪੁਰਖ ਮਿਲੇ ਰੰਗ ਲਾਵੇ ਗੋ ਇੰਦਰੀ ਦਸੇ ਦਸੇ ਫਨ ਧਾਵਤ ਤ੍ਰੈ ਗੁਣੀਆਂ ਖਿਨ ਨਾ ਟਕਾਵੇ ਗੋ ਸਤਗੁਰ ਪਰ ਚੈ ਵਸ ਗਤਿ ਆਵੇ ਮੂਖ ਮੁਕਤ ਸੋ ਪਾਵੇ ਗੋ ਓੰਕਾਰ ਏਕੋ ਰਵ ਰਹਿਆ ਸਭ ਏਕਸ ਮਾਹੇ ਸਮਾਵੇ ਗੋ ਇਕੋ ਰੂਪ ਏਕੋ ਬਹੁਰੰਗੀ ਸਭ ਏਕਤ ਬਚਨ ਚਲਾਵੇ ਗੋ ਗੁਰਮੁਖ ਏਕੋ ਏਕ ਪਛਾਤਾ ਗੁਰਮੁਖ ਹੋਏ ਲਖਾਵੇ ਗੋ ਗੁਰਮੁਖ ਜਾਏ ਮਿਲੈ ਨਿਜ ਮਹਿਲਨੀ ਅਨਹਦ ਸ਼ਬਦ ਬੁਜਾਵੇ ਗੋ ਜੀ ਜੰਤ ਸਭ ਸਿਸ਼ਟ ਉਪਾਈ ਗੁਰਮੁਖ ਸੋ ਬਾਪਾ ਪਾਵੇ ਗੋ ਬਿਨ ਗੁਰ ਭੇਟੇ ਕੋ ਮਹਿਲ ਨਾ ਪਾਵੇ ਆਇ ਜਾਏ ਦੁਖ ਪਾਵੈ ਗੋ ਅਨੇਕ ਜਨਮ ਵਿਛੜੇ ਮੇਰੇ ਪ੍ਰੀਤਮ ਘਰ ਕਿਰਪਾ ਗੁਰੂ ਮਲਾਵੇ ਗੋ ਸਤਗੁਰ ਮਿਲਤ ਮਹਾਂ ਸੁਖ ਪਾਇਆ ਮਾਤਮ ਲੀਨ ਬਿਗਸਾਵੇ ਗੋ ਹਰ ਹਰ ਕਿਰਪਾ ਕਰੋ ਜਗ ਜੀਵਨ ਮੈਂ ਸਰਦਾ ਨਾਮ ਲਗਾਵੇ ਗੋ ਨਾਨਕ ਗੁਰੂ ਗੁਰੂ ਹੈ ਸਤਗੁਰ ਮੈਂ ਸਤਗੁਰ ਸਰਨ ਮਲਾਵੇ ਗੋ ਕਾਲੜਾ ਮਹੱਲਾ ਚੌਥਾ ਮਨ ਗੁਰਮਤ ਚਾਲ ਚਲਾਵੇ ਗੋ ਜਿਉ ਮੈਗਲ ਮਸਤ ਦੀਜੈ ਤਲਕੁੰਡੇ ਗੁਰ ਅੰਕਸ ਸ਼ਬਦ ਦਰੜਾਵੇ ਗੋ ਰਹਾਉ ਚਲ ਤੋ ਚੱਲੈ ਚੱਲੈ ਦਹਿ ਦਹਿ ਦੇਸ ਗੁਰ ਰਾਖੈ ਹਰ ਲਿਵ ਲਾਵੇ ਗੋ ਸਤ ਗੁਰ ਸ਼ਬਦ ਦੇਹ ਦੇ ਅੰਤਰ ਮੁਖ ਅੰਮ੍ਰਿਤ ਨਾਮ ਚਵਾਵੇ ਗੋ ਬਿਸਿਆਰ ਬਿਸੂ ਪਰੇ ਹੈ ਪੂਰਨ ਗੁਰ ਗਰੜ ਸ਼ਬਦ ਮੁਖ ਪਾਵੇ ਗੋ ਮਾਇਆ ਭਉੰਗ ਤਿਸ ਨੇੜ ਨਾ ਆਵੇ ਵਿਖ ਝਾਰ ਝਾਰ ਲਿਵ ਲਾਵੇ ਗੋ ਸਵਾਨ ਲੋਭ ਨਗਰ ਮਹਿ ਸਬਲਾ ਗੁਰ ਖਿਨ ਮਹਿ ਮਾਰ ਕਢਾਵੇ ਗੋ ਸਤ ਸੰਤੂਕ ਧਰਮ ਆਣ ਰਾਖੇ ਹਰ ਨਗਰੀ ਹਰ ਗੁਣ ਗਾਵੇ ਗੋ ਪੰਕਜ ਮੋਹ ਨਿਗਰਤ ਹੈ ਪ੍ਰਾਣੀ ਗੁਰ ਨਿਗਰਤ ਕਾੜ ਕਢਾਵੇ ਗੋ ਰਾਹੀ ਤਰਾਹੀ ਸਰਨ ਜਨ ਆਈ ਗੁਰ ਹਾਥੀ ਦੇ ਨਿਕਲਾਵੇ ਗੂ ਸੁਪਨੰਤਰ ਸੰਸਾਰ ਸਭ ਬਾਜੀ ਸਭ ਬਾਜੀ ਖੇਲ ਖਲਾਵੇ ਗੂ ਲਾਹਾ ਨਾਮ ਗੁਰਮਤਲੈ ਚੱਲ ਹੋ ਹਰ ਦਰਗਾਹ ਪੈਂਦਾ ਜਾਵੇ ਗੂ ਹਉਮੈ ਕਰੈ ਕਰਾਵੇ ਹਉਮੈ ਪਾਪ ਕੋਈ ਨੇ ਆਨ ਜਮਾਵੇ ਗੂ ਆਇਆ ਕਾਲ ਦੁਖਦਾਈ ਹੋਏ ਜੋ ਬੀਜੇ ਸੋ ਖਵਲਾਵੇ ਗੂ ਸੰਤੋ ਹੋ ਨਾਮ ਨਾਮ ਧਨ ਸੰਚੋ ਲੈ ਖਰਚ ਚੱਲੇ ਪਤ ਪਾਵੇ ਗੋ ਖਾਏ ਖਰਚ ਦੇਵੇ ਬਹੁ ਤੇਰਾ ਹਰ ਦਿਨ ਦੀ ਟੂਟ ਨਾ ਆਵੇ ਗੋ ਰਾਮ ਨਾਮ ਧਨ ਹੈ ਰਿਦ ਅੰਤਰ ਧਨ ਗੁਰ ਸਰਣਾਈ ਪਾਵੇ ਗੋ ਨਾਨਕ ਦਇਆ ਦਇਆ ਕਰ ਦੀਨੀ ਦੁਖ ਦਾਲਦ ਭੰਜ ਸਮਾਵੇ ਗੋ ਕਾਂੜਾ ਮੁਹੱਲਾ ਚੌਥਾ ਮਨ ਸਤਿਗੁਰ ਸਰਣ ਤਿਆਵੈ ਗੋ ਲੋਹਾ ਹਿਰਨ ਹੋਵੈ ਸੰਗ 파ਰਸ ਗੁਣ 파ਰਸ ਕੋ ਹੋਏ ਆਵੈ ਗੋ ਰਹਾ ਸਤਿਗੁਰ ਮਹਾਪੁਰਖ ਹੈ 파ਰਸ ਜੋ ਲਾਗੈ ਸੋផល ਪਾਵੇ ਗੋ ਜਿਉ ਗੁਰ உபਦੇਸ਼ ਤਰੇ ਪ੍ਰਹਿਲਾਦਾ ਗੁਰसेवक ਪੈਜਰ ਖਾਵੇ ਗੋ ਸਤਿਗੁਰ ਬਚਨ ਬਚਨ ਹੈ ਨੀਕੋ ਗੁਰਬਚਨੀ ਅੰਮ੍ਰਿਤ ਪਾਵੇ ਗੋ ਜਿਉ ਅੰਬਰੀਕ ਅਮਰਾ ਪਦ ਪਾਈ ਸਤਿਗੁਰ ਮੁਖ ਬਚਨ ਧਿਆਵੇ ਗੋ ਸਤਿਗੁਰ ਸਰਨ ਸਰਨ ਮਨ ਭਾਈ ਸੁਦਾ ਸੁਦਾ ਕਰ ਧਿਆਵੇ ਗੋ ਦਿਆਲ ਦੀਨ ਭਏ ਹੈ ਸਤਿਗੁਰ ਹਰ ਮਾਰਗ ਪੰਥ ਦਿਖਾਵੇ ਗੋ ਸਤਿਗੁਰ ਸਰਨ ਪਏ ਸੇ ਥਾਪੇ ਤਿਨ ਰਖਨ ਕੋ ਪ੍ਰਭ ਆਵੇ ਗੋ ਜੇ ਕੋ ਸਰ ਸੰਧੈ ਜਨ ਉਪਰ ਪੇਰ ਉਲਟੋ ਤਿਸੈ ਲਗਾਵੇ ਗੋ ਹਰ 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 ਸਰ ਸੇਵਹਿ ਤਿਨ ਦਰਗਹ ਮਾਨ ਦਵਾਵੇ ਗੋ ਗੁਰਮਤ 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 ਧਿਆਵੇ ਹਰ ਗਲ ਮੇਲ ਮੇਲ ਮਲਾਵੇ ਗੋ ਗੁਰਮੁਖ ਨਾਦ ਬੀਦ ਹੈ ਗੁਰਮੁਖਾ ਗੁਰ ਪਰਚੈ ਨਾਮ ਧਿਆਵੇ ਗੋ ਹਰ ਹਰ ਰੂਪ ਹਰ ਰੂਪੋ ਹੋਐ ਹਰ ਜਨ ਕੋ ਪੂਜ ਕਰਾਵੇ ਗੋ ਸਾਕਤ ਨਾਰ ਸਤਗੁਰ ਨਹੀਂ ਕੀਆ ਤੇ ਬੇਮੁਖ ਹਰ ਪਰਮਾ ਵੈਗੋ ਲੋਭ ਲਹਿਰ ਸੁਆਨ ਕੀ ਸੰਗਤ ਬਿਕ ਮਾਇਆ ਕ ਰੰਗ ਲਗਾ ਵੈਗੋ RAM ਨਾਮ ਸਭ ਜਗ ਕਾ ਤਾਰਕ ਲਗ ਸੰਗਤ ਨਾਮ ਧਿਆਵੇ ਗੋ ਨਾਨਕ ਰਾਖ ਰਾਖ ਪ੍ਰਭ ਮੇਰੇ ਸਤ ਸੰਗਤ ਰਾਖ ਸੁਮਾਵੇ ਗੋ ਸ਼ਕਾ 1 ਕਨੜਾ ਸ਼ੰਤ ਮਹੱਲਾ ਪੰਜਵਾਂ ੴ ਸਤਿਗੁਰ ਪ੍ਰਸਾਦ ਸੇ ਉਦਰੇ ਜਿਨ ਰਾਮ ਧਿਆਈ ਜਤਨ ਮਾਇਆ ਕੇ ਕਾਮਨਾ ਆਈ ਰਾਮ ਧਿਆਏ ਸਭ ਫਲ ਪਾਏ ਤਨ ਤਨ ਤੇ ਬੜਾ ਭਾਗਿਆ ਸਤ ਸੰਗ ਜਾਗੇ ਨਾਮ ਲਾਗੀ ਏਕ ਸਿਉ ਲਿਵ ਲਾਗਿਆ ਤਜ ਮਾਨ ਮੋਹ ਵਿਕਾਰ ਸਾਧੂ ਲਗਤਰਹੁ ਤਿਨ ਕੈ ਪਾਏ ਬਿਨਮੰਤ ਨਾਨਕ ਸਰਨ ਸੁਆਮੀ ਬੜ ਭਾਗ ਦਰਸ਼ਨ ਪਾਏ ਮਿਲ ਸਾਧੂ ਨਿਤ ਭਜੈ ਨਰਾਇਣ ਰਸ ਕੇ ਰਸ ਚ ਸੁਆਮੀ ਗੁਣ ਗਾਇਣ ਗੁਣ ਗਾਏ ਜੀਵਹਿ ਹਰ ਅਮਿਉ ਪੀਵਹਿ ਜਨਮ ਮਰਨਾ ਭਾਗੇ ਸਤ ਸੰਗ ਪਾਈਐ ਹਰ ਧਾਈਐ ਬਹੁੜ ਦੁਖ ਨਾ ਲਾਗੇ ਕਰ ਦਇਆ ਦਾਤੇ ਪੁਰਖ ਵਧਾਤੇ संत सेवक माईन बिनवंत नानक जन ฑूर बांछह हर दर्श सहज समाईन सगले जंत भजो गोपालै जप तप संयम पूरन कालै नित भजो स्वामी अंतर जामी सफल जन्म सबाया गोविंद गाईए नित तिहाईए परवान सोई आया ਜਪ ਤਾਪ ਸੰਜਮ ਹਰ ਹਰ ਨਿਰੰਜਨ ਗੋਬਿੰਦ ਧਨ ਸੰਗ ਚਾਲੈ ਬਿਨਵੰਤ ਨਾਨਕ ਕਰ ਦਿਆ ਦੀਜੈ ਹਰ ਰਤਨ ਬੰਧੋ ਪਾਲੈ ਮੰਗਲ ਚਾਰ ਚੂਜ ਅਨੰਦਾ ਘਰ ਕਿਰਪਾ ਮਿਲੇ ਪਰਮਾਨੰਦਾ ਪ੍ਰਭ ਮਿਲੇ ਸੁਆਮੀ ਸੁਖਾਗਾਮੀ ਵਿਚ ਮਨ ਕੀ ਪੁੰਨੀਆਂ ਬੱਜੀ ਬਾਧਾਈ ਸਹਿਜ ਸਮਾਈ ਬਹੁੜ ਦੁਖ ਨਾ ਰੁਨੀਆਂ ਲੇ ਕੰਠ ਲਾਏ ਸੁਖ ਦਿਖਾਏ ਬੇਕਾਰ ਬਿਨ ਸੇ ਮੰਦਾ ਬਿਨਵੰਤ ਨਾਨਕ ਮਿਲੇ ਸਵਾਮੀ ਪੁਰਖ ਪਰਮਾਨੰਦਾ ਕਾਂੜੇ ਕੀ ਵਾਰ ਮਹੱਲਾ ਚੌਥਾ ਮੂਸੇ ਕੀ ਵਾਰ ਕੀ ਧੁਨੀ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਸ਼ਲੋਕ ਮਹੱਲਾ ਚੌਥਾ RAM ਨਾਮ ਨਿਧਾਨ ਹਰ ਗੁਰਮਤਿ ਰਾਖੇ ਔਰ ਧਾਰ ਦਾਸਨ ਦਾਸਾ ਹੋਏ ਰਹੂ ਹਉ ਮੈਂ ਵਿਖਿਆ ਮਾਰ ਜਨਮ ਪਦਾਰਥ ਜੀਤਿਆਂ ਕਦੇ ਨਾ ਆਵੇ ਹਾਰ ਤਨ ਤਨ ਵਡ ਭਾਗੀ ਨਾਨਕਾ ਜਿਨ ਗੁਰਮਤਿ ਹਰ ਰਸ ਸਾਰ ਮਹੱਲਾ ਚੌਥਾ ਗੋਬਿੰਦ ਗੋਬਿੰਦ ਗੋਵਿੰਦ ਹਰ ਗੋਬਿੰਦ ਗੁਣੀ ਨਿਧਾਨ ਗੋਬਿੰਦ ਗੋਬਿੰਦ ਗੁਰਮਤਿ ਧਿਆਈਐ ਤਾਂ ਦਰਗਾਹਾ ਪਾਈਐ ਮਾਨ ਗੋਵਿੰਦ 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 ਜਪ ਮੁਖ ਊ ਜਲਾ ਪ੍ਰਧਾਨ ਨਾਨਕ ਗੁਰ ਗਵਿੰਦ ਹਰ ਜਿਤ ਮੇਲਾ ਹਰ ਪਾਇਆ ਨਾਮ ਪੌੜੀ ਤੂੰ ਆਪੇ ਹੀ ਸਿਧ ਸਾਧਕੋ ਤੂੰ ਆਪੇ ਹੀ ਜੁਗ ਜੋਗਿਆ ਤੂੰ ਆਪੇ ਹੀ ਰਸ ਰਸੀੜਾ ਤੂੰ ਆਪੇ ਹੀ ਭੋਗ ਭੋਗਿਆ ਤੂੰ ਆਪੇ ਆਪ ਵਰਤਦਾ ਤੂੰ ਆਪੇ ਕਰਹਿ ਸੋ ਹੋਗਿਆ ਸਤ ਸੰਗਤ ਸਤ ਗੁਰ ਧੰਨ ਤਨ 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 ਧਨ ਤਨ ਜਿਤ ਮਿਲ ਹਰ ਬੁਲਗ ਬਲੋ ਗਿਆ ਸਭ ਕਹੋ ਮੁਖੋ ਹਰ ਹਰ ਹਰੇ ਹਰ ਹਰ ਹਰੇ ਹਰ ਬੂਲਤ ਸਭ ਪਾਪ ਲੋ ਹੋ ਗਿਆ ਸਲੋਕ ਮੁਹੱਲਾ ਚੌਥਾ ਹਰ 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 ਨਾਮ ਹੈ ਗੁਰਮੁਖ ਪਾਵੇ ਕੋਈ ਹਉ ਮੈਂ ਮਮਤਾ ਨਾਸ ਹੋਈ ਦੁਰਮਤ ਕੱਢੈ ਧੋਏ ਨਾਨਕ ਅਨੰਦਿਨ ਗੁਣ ਉਚਰੈ ਜਿਨ ਕੋ ਧੁਰ ਲਿਖਿਆ ਹੋਇ ਮਹੱਲਾ ਚੌਥਾ ਹਰਿ ਆਪੇ ਆਪ ਦਿਆਲ ਹਰਿ ਆਪੇ ਕਰੇ ਸੋ ਹੋਇ ਹਰਿ ਆਪੇ ਆਪ ਵਰਤਦਾ ਹਰ ਜੀਵੜ ਅਵਰਨਾ ਕੋਇ ਜੋ ਹਰ ਪ੍ਰਭ ਭਾਵੈ ਸੋ ਥੀਐ ਜੋ ਹਰ ਪ੍ਰਭ ਕਰੇ ਸੋ ਹੋਇ ਕੀਮਤ ਕਿਨੈ ਨਾ ਪਾਈਆ ਵੇ ਅੰਤ ਪ੍ਰਭੂ ਹਰ ਸੋਏ ਨਾਨਕ ਗੁਰਮੁਖ ਹਰ ਸਾਲਾਹਿਆ ਤਨ ਮਨ ਸੀਤਲ ਹੋਏ ਪੌੜੀ ਸਭ ਜੋਤ ਤੇਰੀ ਜਗ ਜੀਵਨਾ ਤੂੰ ਘਟ ਘਟ ਹਰ ਰੰਗ ਨੰਗਨਾ ਸਭ ਧਿਆਵਹਿ ਤੁਧ ਮੇਰੇ ਪ੍ਰੀਤਮਾ ਤੂੰ ਸਤ ਸਤ ਪੁਰਖ ਨਿਰੰਜਨਾ ਇਕ ਦਾਤਾ ਸਭ ਜਗਤ ਪੇਖਾਰੀਆ ਹਰ ਜਾ ਚਹੈ ਸਭ ਮੰਗ ਮੰਗਨਾ ਸੇਵਕ ਠਾਕੁਰ ਸਭ ਤੂੰ ਹੈ ਤੂੰ ਹੈ ਗੁਰਮਤੀ ਹਰ ਚੰਗ ਚੰਗਨਾ ਸਭ ਕਹੋ ਮੁਖ ਹੁ ਰਿਖੀ ਕੇਸ ਹਰੇ ਰਿਖੀ ਕੇਸ ਹਰੇ ਜਿਤ ਪਾਵਹਿ ਸਭ ਫਲ ਫਲਨਾ ਸਲੋਕ ਮਹਲਾ 4 ਹਰ ਹਰ ਨਾਮ ਧਿਆਏ ਮਨ ਹਰ ਦਰਗਾਹ ਪਾਵਹਿ ਮਾਨ ਜੋ ਇੱਛਾ ਹੈ ਸੋ ਫਲ ਪਾਏ ਸੀ ਗੁਰ ਸ਼ਬਦੀਨ ਲਗੈ ਧਿਆਨ ਗੇਲਿ ਵਿਖ ਪਾਪ ਸਭ ਕੱਟੀਐ ਹਉ ਮੈਂ ਚੁੱਕੈ ਗੁਮਾਨ ਗੁਰਮੁਖ ਕਮਲ ਵਿਗਸਿਆ ਸਭ ਆਤਮ ਬ੍ਰਹਮੁ ਪਛਾਨ ਹਰਿ ਹਰਿ ਕਿਰਪਾ ਧਾਰ ਪ੍ਰਭ ਜਨ ਨਾਨਕ ਜਪ ਹਰ ਨਾਮ ਮਹੱਲਾ ਚੌਥਾ ਹਰਿ ਹਰਿ ਨਾਮ ਪਵਿੱਤ ਹੈ ਨਾਮ ਜਪਤ ਦੁਖ ਜਾਏ ਜਿਨ ਕੋ ਪੂਰਬ ਲਿਖਿਆ ਤਿਨ ਮਨ ਵਸਿਆ ਆਏ ਸਤਿਗੁਰ ਕੈ ਭਾਣੈ ਜੋ ਚੱਲੈ ਤਿੰਨ ਦਾਲਦ ਦੁੱਖ ਲਹਿ ਜਾਏ ਆਪਣੇ ਭਾਣੇ ਕਿਨੈ ਨਾ ਪਾਇਉ ਜਨ ਵੇਖੋ ਮਨ ਪਤੀ ਆਏ ਜਨ ਨਾਨਕ ਦਾਸਨ ਦਾਸ ਹੈ ਜੋ ਸਤਗੁਰ ਲਾਗੇ ਪਾਏ ਪੌੜੀ ਤੂੰ ਥਾਨ ਥਨੰਤਰ ਭਰਪੂਰ ਹੈ ਕਰਤੇ ਸਭ ਤੇਰੀ ਬਣਤ ਬਣਾਵਣੀ ਰੰਗ ਪਰੰਗ ਸਿਸ਼ਟ ਸਭ ਸਾਜੀ ਬਹੁ ਬਹੁ ਵਿਦ ਭਾਤ ਉਪਾਵਣੀ ਸਭ ਤੇਰੀ ਜੋਤ ਜੋਤੀ ਵਿੱਚ ਵਰਤੈ ਗੁਰਮਤੀ ਤੁਦੈ ਲਾਵਣੀ ਜਿਨ ਹੋਏ ਦਇਆਲ ਤਿਨ ਸਤਗੁਰ ਮੇਲੈ ਮੁਖ ਗੁਰਮੁਖ ਹਰਿ ਸਮਝਾਵਣੀ ਸਭ ਬੋਲੋ RAM ਰਮੋ ਸ੍ਰੀ ਰਾਮ ਰਮੋ ਜਿਤ ਦਾਲਦ ਦੁਖ ਭੁਖ ਸਭ ਲਹਿ ਜਾਵਣੀ ਸ਼ਲੋਕ ਮਹੱਲਾ ਚੌਥਾ ਹਰ ਹਰ ਅੰਮ੍ਰਿਤ ਨਾਮ ਰਸ ਹਰ ਅੰਮ੍ਰਿਤ ਹਰ ਉਰਤਾਰ ਵਿਚ ਸੰਗਤ ਹਰ ਪ੍ਰਭ ਵਰਤਦਾ ਬੁੱਝੋ ਹੋ ਸ਼ਬਦ ਵਿਚਾਰ ਮਨ ਹਰ ਹਰ ਨਾਮ ਧਿਆਇਆ ਵੇਖ ਹौं ਮੈਂ ਕੱਢੀ ਮਾਰ ਜਿਨ ਹਰ ਹਰ ਨਾਮ ਨਾ ਚੇਤੇਉ ਤਿਨ ਜੂਐ ਜਨਮ ਸੁਭਾਰ ਗੁਰ ਤੁਠੈ ਹਰ ਚੇਤਾਇਆ ਹਰ ਨਾਮੁ ਹਰ ਉਰਤਾਰ ਜਨ ਨਾਨਕ ਤੇ ਮੁਖ ਉਜਲੇ ਤਿਤ ਸਚੈ ਦਰਬਾਰ ਮਹਲਾ ਚੌਥਾ ਹਰ ਕੀਰਤ ਉੱਤਮ ਨਾਮ ਹੈ ਵਿਚ ਕਲਯੁਗ ਕਰਨੀ ਸਾਰ ਮਤ ਗੁਰਮਤ ਕੀਰਤ ਪਾਈਐ ਹਰ ਨਾਮਾ ਅਰਹੁ ਰਹਾਰ ਵਡਭਾਗੀ ਜਿਨ ਹਰ ਧਿਆਇਆ ਤਿਨ ਸਉ ਪਿਆ ਹਰ ਪੰਧਾਰ ਬਿਨ ਲਾਵੇ ਜੀ ਕਰਮ ਕਮਾਵਣੀ ਨਿਤ ਹਮ ਮੈਂ ਹੋਏ ਖੁਆਰ ਜਲ ਹਸਤੀ ਮਲ ਨਵਾਲੀਐ ਸਿਰ ਭੀ ਫਿਰ ਪਾਵੇ ਛਾਰ ਹਰ ਮੇਲੋ ਸਤਗੁਰ ਦਇਆ ਕਰ ਮਨ ਵਸੈ ਏਕੰਕਾਰ ਜਿਨ ਗੁਰਮੁਖ ਸੁਣ ਹਰ ਮੰਨਿਆ ਜਨ ਨਾਨਕ ਤਿਨ ਜੈਕਾਰ ਪਉੜੀ RAM ਨਾਮ ਵਖਰ ਹੈ ਉਤਮ ਹਰ ਨਾਇਕ ਪੁਰਖ ਹਮਾਰਾ ਹਰ ਖੇਲ ਕੀਆ ਹਰ ਆਪੇ ਵਰਤੈ ਸਭ ਜਗਤ ਕੀ ਆਵਣਜਾਰਾ ਸਭ ਜੋਤ ਤੇਰੀ ਜੋਤੀ ਵਿੱਚ ਕਰਤੇ ਸਭ ਸੱਚ ਤੇਰਾ ਪਾ ਸਾਰਾ ਸਭ ਧਿਆਵਹਿ ਤੁਧ ਸਫਲ ਸੇ ਗਾਵਹਿ ਗੁਰਮਤੀ ਹਰਿ ਨਰੰਕਾਰਾ ਸਭ ਚਵਹ ਮੁਖਹੁ ਜਗਨਨਾਥ ਜਗਨਨਾਥ ਜਗ ਜੀਵਨੁ ਜਿਤ ਭਵ ਜਲ ਪਾਰ ਉਤਾਰਾ ਸ਼ਲੋਕ ਮਹੱਲਾ ਚੌਥਾ ਹਮਰੀ ਜੇ ਬਾ ਏਕ ਪ੍ਰਭ ਹਰ ਕੇ ਗੁਣ ਅਗਮ ਅਥਾ ਹਮ ਕਿਉ ਕਰ ਜਪਹਿ ਇਆਣਿਆ ਹਰ ਤੁਮ ਵੱਡ ਅਗਮ ਅਗਾਹ ਹਰ ਦੇਹੋ ਪ੍ਰਭ ਮਾਤਿ ਊਤਮਾ ਗੁਰ ਸਤਗੁਰ ਕੈ ਪਗ ਪਾਹ ਸਤ ਸੰਗਤ ਹਰ ਮੇਲ ਪ੍ਰਭ ਹਮ ਪਾਪੀ ਸੰਗਤ ਰਾਹ ਗਨ ਨਾਨਕ ਕਉ ਹਰ ਬਖਸ਼ ਲੈ ਹੋ ਹਰ ਟੁੱਠੈ ਮੇਲ ਮਲਾਹ ਹਰ ਕਿਰਪਾ ਕਰ ਸੁਣ 베ਨਤੀ ਹਮ ਪਾਪੀ ਕਿਰਮਤ ਰਾਹ ਮਹੱਲਾ ਚੌਥਾ ਹਰ ਕਰਹੁ ਕਿਰਪਾ ਜਗ ਜੀਵਨਾ ਗੁਰ ਸਤ ਗੁਰ ਮੇਲ ਦਿਆਲ ਗੁਰ ਸੇਵਾ ਹਰ ਹਮ ਭਾਈਆ ਹਰ ਹੋਵਾ ਹਰ ਕਿਰਪਾਲ ਸਬ ਆਸਾ ਮਨਸਾ ਵਿਸਰੀ ਮਨ ਚੂਕਾ ਆਲ ਜੰਜਾਲ ਗੁਰ ਤੁਠੈ ਨਾਮ ਦਰੜਾਇਆ ਹਮ ਕੀਏ ਸ਼ਬਦ ਨਿਹਾਲ ਜਨ ਨਾਨਕ ਅਟੁੱਟ ਧਨ ਪਾਇਆ ਹਰ ਨਾਮਾ ਹਰ ਧਨ ਮਾਲ ਪੌੜੀ ਹਰ ਤੁਮ ਵੱਡ ਵੱਡੇ ਵੱਡੇ ਵਡ ਊਚੇ ਸਭ ਉਪਰ ਵੱਡੇ ਵਡਾਉਨਾ ਜੋ ਧਿਆਵਹਿ ਹਰ ਅਪਰੰਪਰ ਹਰ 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 ਧਿਆਏ ਹਰੇ ਤੇ ਹੋਨਾ ਜੋ ਗਾਵਹਿ ਸੁਣਹਿ ਤੇਰਾ ਜਸ ਸੁਆਮੀ ਤਿਨ ਕਾਟੇ ਪਾਪ ਕਟੋਨਾ ਤੁਮ ਜੈਸੇ ਹਰ ਪੁਰਖ ਜਾਣੇ ਮਤ ਗੁਰਮਤ ਮੁਖ ਵੱਡ ਵੱਡ ਭਾਗ ਵਡੋਨਾ ਸਭ ਧਿਆਵ ਹੋ ਆਦ ਸਤੇ ਜੁਗਾਦ ਸਤੇ ਪ੍ਰਤਖ ਸਤੇ ਸਦਾ ਸਦਾ ਸਤੇ ਜਨ ਨਾਨਕ ਦਾਸਦ ਸੋਨਾ